ਰਾਮ ਰਾਮ ਜੀ। ਸੱਜਣ ਠੱਗ। ਗੁਰੂ ਨਾਨਕ ਜੀ ਮਰਦਾਨਾ ਜੀ ਦੇ ਪੁੱਤਰ ਸ਼ਹਿਜ਼ਾਦੇ ਨੂੰ ਅਤੇ ਭਾਈ ਬਾਲਾ ਜੀ ਨੂੰ ਨਾਲ ਲੈ ਕੇ ਤੁਲੰਬੇ ਨਗਰ ਵਿੱਚ ਪਹੁੰਚੇ। ਇੱਥੇ ਪਹੁੰਚ ਕੇ ਉਹਨਾਂ ਨੂੰ ਸੱਜਣ ਠੱਗ ਬਾਰੇ ਪਤਾ ਲੱਗਿਆ ਕਿ ਇੱਕ ਸੱਜਣ ਨਾਂ ਦਾ ਵਿਅਕਤੀ ਜਿਸ ਨੇ ਧਰਮਸ਼ਾਲਾ ਬਣਾਈ ਹੋਈ ਹੈ, ਉਹ ਲੋਕਾਂ ਨੂੰ ਲੁੱਟ ਲੈਂਦਾ ਹੈ ਅਤੇ ਪਾਪ ਕਮਾਉਂਦਾ ਹੈ। ਉਹ ਲੋਕਾਂ ਦਾ ਧਨ ਖੋਹ ਕੇ ਉਹਨਾਂ ਨੂੰ ਮਾਰ ਦਿੰਦਾ ਹੈ। ਨਾਨਕ ਜੀ ਨੂੰ ਇਹ ਸਭ ਪਤਾ ਸੀ। ਨਾਨਕ ਜੀ ਉਸ ਦੁਸ਼ਟ ਦਾ ਉଦ୍ਧਾਰ ਕਰਨ ਲਈ ਸੀ ਲਈ ਹੀ ਆਏ ਹਨ। ਨਾਨਕ ਜੀ ਨੇ ਸ਼ਹਿਜ਼ਾਦਾ ਜੀ ਨੂੰ ਕੁਝ ਮਾਇਆ ਦੇ ਕੇ ਸ਼ਹਿਰ ਵਿੱਚ ਕੁਝ ਖਾਣ ਲਈ ਲਿਆ ਵਾਸਤੇ ਕਿਹਾ। ਨਾਨਕ ਜੀ ਨੇ ਕਿਹਾ ਕਿ ਤੁਸੀਂ ਜਾ ਕੇ ਆਪ ਵੀ ਭੋਜਨ ਛਕ ਲਓ ਅਤੇ ਕੁਝ ਖਾਣ ਲਈ ਲਿਆਓ। ਜਦੋਂ ਸ਼ਹਿਜ਼ਾਦਾ ਨਗਰ ਵਿੱਚ ਗਿਆ ਤੇ ਉਸਨੂੰ ਸੱਜਣ ਨੇ ਦੇਖਿਆ। ਸੱਜਣ ਨੇ ਉਸਨੂੰ ਬੜੇ ਪਿਆਰ ਸਤਿਕਾਰ ਨਾਲ ਆਪਣੇ ਕੋਲ ਬੁਲਾਇਆ ਅਤੇ ਕਿਹਾ, ਮੇਰੀ ਧਰਮਸ਼ਾਲਾ ਹੈ, ਆਏ ਗਏ ਰਾਹਗੀਰਾਂ ਲਈ ਮੈਂ ਬਣਾਈ ਹੋਈ ਹੈ, ਤੁਸੀਂ ਇੱਥੇ ਕਿਸ ਤਰ੍ਹਾਂ ਆਏ ਹੋ? ਤਾਂ ਸ਼ਹਿਜ਼ਾਦੇ ਨੇ ਕਿਹਾ ਕਿ ਮੈਂ ਨਾਨਕ ਜੀ ਨਾਲ ਅਤੇ ਭਾਈ ਬਾਲਾ ਜੀ ਨਾਲ ਇੱਥੇ ਆਇਆ ਹਾਂ। ਮੇਰੇ ਪਿਤਾ ਮਰਦਾਨਾ ਜੀ ਸਨ, ਉਹਨਾਂ ਦਾ ਇੰਤਕਾਲ ਹੋ ਗਿਆ ਹੈ ਅਤੇ ਅਸੀਂ ਖੁੜਮੇ ਸ਼ਹਿਰ ਜਾ ਰਹੇ ਹਾਂ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਸੀ। ਇਹ ਸਭ ਜਾਣ ਕੇ ਉਸਨੇ ਆਪਣੇ ਸੇਵਕਾਂ ਨੂੰ ਕਿਹਾ, ਇਹ ਕਿਸੇ ਵੱਡੇ ਵਿਅਕਤੀ ਦਾ ਮਰਾਸੀ ਹੈ, ਇਸ ਦੀ ਸੇਵਾ ਕਰੋ, ਇਸ ਨੂੰ ਭੋਜਨ ਛਕਾਓ। ਦੋ ਸੇਵਾਦਾਰ ਸ਼ਹਿਜ਼ਾਦਾ ਜੀ ਨੂੰ ਅੰਦਰ ਲੈ ਗਏ। ਕਮਰੇ ਅੰਦਰ ਉਹਨਾਂ ਨੇ ਸ਼ਹਿਜ਼ਾਦੇ ਦੇ ਸਾਰੇ ਕੱਪੜੇ ਉਤਰਵਾ ਲਏ, ਧਨ ਖੋਹ ਲਿਆ ਅਤੇ ਉਹਨਾਂ ਨੂੰ ਬੰਨ੍ਹ ਦਿੱਤਾ। ਜਦੋਂ ਬੰਨ੍ਹ ਦਿੱਤਾ ਤਾਂ ਸ਼ਹਿਜ਼ਾਦਾ ਬਹੁਤ ਦੁਖੀ ਹੋਇਆ। ਉਸਨੇ ਮਨ ਵਿੱਚ ਨਾਨਕ ਜੀ ਨੂੰ ਯਾਦ ਕੀਤਾ। ਤਤਛਿਨ ਨਾਨਕ ਜੀ ਸੱਜਣ ਠੱਗ ਦੇ ਘਰ ਦੇ ਬਾਹਰ ਜਾ ਪਹੁੰਚੇ। ਨਾਨਕ ਜੀ ਨੇ ਸੱਜਣ ਨੂੰ ਕਿਹਾ ਕਿ ਮੇਰਾ ਮਰਾਸੀ ਤੇਰੇ ਕੋਲ ਆਇਆ ਸੀ, ਵਾਪਸ ਨਹੀਂ ਆਇਆ, ਉਸ ਨੂੰ ਵਾਪਸ ਦੇ ਦੇ। ਸੱਜਣ ਨੇ ਕਿਹਾ ਕਿ ਤੁਸੀਂ ਸੰਤ ਹੋ, ਮੈਂ ਤੁਹਾਡੇ ਨਾਲ ਝੂਠ ਨਹੀਂ ਬੋਲਾਂਗਾ। ਤੁਹਾਡਾ ਕੋਈ ਮਰਾਸੀ ਮੇਰੇ ਕੋਲ ਨਹੀਂ ਆਇਆ ਤੇ ਨਾ ਹੀ ਮੇਰੇ ਕੋਲ ਹੈ। ਨਾਨਕ ਜੀ ਨੇ ਬਾਲਾ ਜੀ ਨੂੰ ਕਿਹਾ, ਜਾ ਅੰਦਰ ਜਾ ਕੇ ਮਰਦਾਨਾ ਜੀ ਨੂੰ ਮਰਦਾਨਾ ਜੀ ਦੇ ਮੁੰਡੇ ਸ਼ਹਿਜ਼ਾਦਾ ਜੀ ਨੂੰ ਲੈ ਆ। ਭਾਈ ਬਾਲਾ ਜੀ ਅੰਦਰ ਕਮਰੇ 'ਚ ਗਏ ਅਤੇ ਮੁਸ਼ਕਾਂ ਨਾਲ ਬੰਨੇ ਹੋਏ ਸ਼ਹਿਜ਼ਾਦਾ ਜੀ ਨੂੰ ਖੋਲ੍ਹ ਕੇ ਉਹਨਾਂ ਦੇ ਕੱਪੜੇ ਪਵਾ ਕੇ ਲੈ ਆਏ। ਨਾਨਕ ਜੀ ਨੇ ਕਿਹਾ ਕਿ ਸੱਜਣ, ਤੂੰ ਆਪਣਾ ਵੇਸ਼ ਤੇ ਸੰਤਾਂ ਦਾ ਬਣਾਇਆ ਹੋਇਆ ਹੈ, ਪਰ ਹੈ ਤੂੰ ਠੱਗ, ਤੂੰ ਪਾਪ ਕਰਮ ਕਰ ਰਿਹਾ ਹੈ। ਇਹ ਪਾਪ ਕਰਮ ਤੇਰੇ ਲਈ ਬਹੁਤ ਨੁਕਸਾਨਦਾਈ ਨੇ। ਜੋ ਤੁਸੀਂ ਧਨ ਇਕੱਠਾ ਕੀਤਾ ਹੈ, ਮਰਨ ਸਮੇਂ ਤੇਰੇ ਨਾਲ ਨਹੀਂ ਜਾਏਗਾ। ਤੇਰੇ ਦੋਸਤ, ਤੇਰੇ ਨੌਕਰ, ਤੇਰੇ ਪੁੱਤਰ, ਕੋਈ ਵੀ ਤੈਨੂੰ ਨਹੀਂ ਬਚਾ ਸਕੇਗਾ। ਉਹ ਸਾਰੇ ਤੇਰਾ ਧਨ ਦਾ ਇਸਤੇਮਾਲ ਕਰ ਲੈਣਗੇ, ਪਰ ਤੇਰੇ ਪਾਪਾਂ ਦੀ ਗਠਰੀ ਤੈਨੂੰ ਆਪ ਹੀ ਢੋਣੀ ਪਏਗੀ। ਜਦੋਂ ਤੇਰੀ ਮ੍ਰਿਤੂ ਹੋਏਗੀ, ਯਮਦੂਤ ਤੇਰੇ ਗਲ ਵਿੱਚ ਜਮਾਂ ਦੀ ਫਾਂਸੀ ਪਾ ਕੇ ਘਸੀਟਦੇ ਹੋਏ ਲੈ ਕੇ ਜਾਣਗੇ। ਉਸ ਸਮੇਂ ਜੋ ਤੈਨੂੰ ਤਕਲੀਫ ਹੋਏਗੀ, ਉਸ ਦਾ ਬਿਆਨ ਸ਼ਬਦਾਂ ਵਿੱਚ ਨਹੀਂ ਕੀਤਾ ਜਾ ਸਕਦਾ।
ਨਾਨਕ ਜੀ ਦੀਆਂ ਸਾਰੀਆਂ ਗੱਲਾਂ ਸੁਣ ਕੇ ਸੱਜਣ ਬਹੁਤ ਜ਼ਿਆਦਾ ਡਰ ਗਿਆ। ਉਹ ਕੰਬਣ ਲੱਗ ਪਿਆ। ਉਸ ਨੂੰ ਪਤਾ ਸੀ ਕਿ ਨਾਨਕ ਜੀ ਜਾਣੀ ਜਾਣ ਨੇ, ਜੋ ਇਹ ਜਾਣਦੇ ਨੇ ਕਿ ਸ਼ਹਿਜ਼ਾਦਾ ਮੇਰੇ ਕੋਲ ਬੰਦੀ ਹੈ। ਇਸ ਗੱਲ ਦਾ ਹੋਰ ਕਿਸੇ ਨੂੰ ਨਹੀਂ ਸੀ ਪਤਾ, ਨਾਨਕ ਜੀ ਨੂੰ ਪਤਾ ਸੀ। ਕਿਸ ਕਮਰੇ ਵਿੱਚ ਸ਼ਹਿਜ਼ਾਦਾ ਨੂੰ ਬੰਨ੍ਹ ਕੇ ਰੱਖਿਆ ਗਿਆ ਹੈ, ਇਹ ਵੀ ਪਤਾ ਸੀ। ਅਤੇ ਤਤਛਿਨ ਜਦੋਂ ਸ਼ਹਿਜ਼ਾਦਾ ਜੀ ਨੇ ਨਾਨਕ ਜੀ ਨੂੰ ਯਾਦ ਕੀਤਾ, ਉਸੇ ਸਮੇਂ ਨਾਨਕ ਜੀ ਪ੍ਰਗਟ ਹੋ ਗਏ, ਆਂਦੇ ਹੋਏ ਵੀ ਨਹੀਂ ਦਿਖੇ। ਉਹ ਜਾਣ ਚੁੱਕਾ ਸੀ ਕਿ ਨਾਨਕ ਜੀ ਪੂਰਨ ਸੰਤ ਹਨ, ਪਰਮਾਤਮਾ ਦਾ ਰੂਪ ਹਨ। ਉਹ ਨਾਨਕ ਜੀ ਦੇ ਚਰਨਾਂ 'ਚ ਢਹਿ ਪਿਆ, ਰੋਣ ਲੱਗ ਪਿਆ। ਉਸਨੇ ਕਿਹਾ, ਤੁਸੀਂ ਸੱਚ ਕਹਿੰਦੇ ਹੋ, ਮੇਰਾ ਮਨ ਵੀ ਪਾਪ ਕਰਕੇ ਸ਼ਾਂਤ ਨਹੀਂ ਹੋਇਆ, ਅਸ਼ਾਂਤ ਹੀ ਰਹਿੰਦਾ ਹੈ। ਤੁਸੀਂ ਕਿਰਪਾ ਕਰਕੇ ਮੈਨੂੰ ਸ਼ਾਂਤੀ ਦਿਓ, ਮੈਨੂੰ ਬਖਸ਼ੋ ਕਿ ਮੈਂ ਨਰਕਾਂ ਦੀ ਅੱਗ ਤੋਂ ਬਚ ਜਾਵਾਂ। ਨਾਨਕ ਜੀ ਨੇ ਕਿਹਾ, ਸੱਜਣ, ਜੋ ਕਰਮ ਤੂੰ ਹੁਣ ਕਰ ਚੁੱਕਾ ਹੈ ਉਹਨਾਂ ਨੂੰ ਛੱਡ ਦੇ, ਦੁਬਾਰਾ ਕਦੀ ਪਾਪ ਨਹੀਂ ਕਰਨਾ, ਕਿਸੇ ਦਾ ਮਾੜਾ ਨਹੀਂ ਕਰਨਾ, ਕਿਸੇ ਦਾ ਧਨ ਨਹੀਂ ਖੋਹਣਾ, ਤੇ ਜੋ ਵੀ ਧਨ ਤੂੰ ਖੋਇਆ ਹੈ, ਜੋ ਜਾਇਦਾਦ ਬਣਾਈ ਹੈ, ਸਾਰੀ ਗਰੀਬਾਂ ਵਿੱਚ ਵੰਡ ਦੇ ਅਤੇ ਨੇਕ ਕਮਾਈ ਕਰਨੀ ਸ਼ੁਰੂ ਕਰ। ਪਰਮਾਤਮਾ ਦਾ ਨਾਮ ਸਿਮਰਨ ਅੱਠੇ ਪਹਿਰ ਕਰ, ਤਾਂ ਹੀ ਤੇਰਾ ਉੱਧਾਰ ਹੋ ਸਕਦਾ ਹੈ। ਇਹ ਸਭ ਸੁਣ ਕੇ ਸੱਜਣ ਨੇ ਕਿਹਾ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰਾਂਗਾ। ਤੇ ਨਾਨਕ ਜੀ ਨੇ ਕਿਹਾ ਕਿ ਇਸ ਮਰਾਸੀ ਨੂੰ, ਸ਼ਹਿਜ਼ਾਦੇ ਨੂੰ, ਮਰਦਾਨਾ ਜੀ ਦੇ ਮੁੰਡੇ ਨੂੰ ਆਪਣਾ ਗੁਰੂ ਮੰਨ ਅਤੇ ਦੁਬਾਰਾ ਕਦੀ ਪਾਪ ਕਰਮ ਨਹੀਂ ਕਰਨੇ। ਸੱਜਣ ਠੱਗ ਨੇ ਉਂਝ ਹੀ ਕੀਤਾ, ਆਪਣਾ ਸਾਰਾ ਧਨ ਗਰੀਬਾਂ ਵਿੱਚ ਲੁਟਾ ਦਿੱਤਾ। ਜੋ ਪਾਪਾਂ ਨਾਲ ਕੀਤੀ ਕਮਾਈ ਸੀ, ਆਪਣੇ ਕੋਲ ਇੱਕ ਪੈਸਾ ਨਾ ਰੱਖਿਆ ਅਤੇ ਧਰਮਸ਼ਾਲਾ ਵਿੱਚ ਸਾਧੂ ਸੇਵਾ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਸਤਸੰਗ ਸ਼ੁਰੂ ਕਰ ਦਿੱਤਾ, ਅੱਠੇ ਪਹਿਰ ਪਰਮਾਤਮਾ ਦਾ ਨਾਮ ਲੈਣ ਲੱਗਾ। ਇਸ ਤਰ੍ਹਾਂ ਨਾਨਕ ਜੀ ਸੱਜਣ ਨੂੰ ਸਹੀ ਰਸਤੇ ਪਾ ਕੇ ਅੱਗੇ ਨੂੰ ਆਪਣੀ ਯਾਤਰਾ ਵੱਲ ਤੁਰ ਪਏ। ਅੱਗੇ ਉਹਨਾਂ ਨੇ ਖੁਰਮ ਸ਼ਹਿਰ 'ਚ ਰਵਾਨਗੀ ਕੀਤੀ। ਖੁਰਮ ਸ਼ਹਿਰ ਵਿੱਚ ਜਿੱਥੇ ਮਰਦਾਨਾ ਜੀ ਦਾ ਅੰਤਿਮ ਸੰਸਕਾਰ ਕੀਤਾ ਸੀ, ਉੱਥੇ ਉਹਨਾਂ ਦੇ ਪੁੱਤਰ ਸ਼ਹਿਜ਼ਾਦਾ ਜੀ ਨੂੰ ਠਹਿਰਾਇਆ। ਨਾਨਕ ਜੀ ਨੇ ਕਿਹਾ ਕਿ ਸਾਰੇ ਪਿੰਡ ਦੇ ਲੋਕ ਤੇਰੀ ਪੂਜਾ ਕਰਨਗੇ, ਇੱਥੇ ਤੂੰ ਰਹਿਣਾ ਕਰ, ਆਪਣੇ ਪਰਿਵਾਰ ਨੂੰ ਵੀ ਇੱਥੇ ਲੈ ਆ, ਆਪਣੀ ਪਤਨੀ ਬੱਚਿਆਂ ਨੂੰ ਵੀ ਇੱਥੇ ਲੈ ਆ, ਇੱਥੇ ਤੇਰੀ ਸੇਵਾ ਪੂਜਾ ਹੋਵੇਗੀ ਅਤੇ ਜਦੋਂ ਤੂੰ ਸਾਨੂੰ ਯਾਦ ਕਰੇਗਾ ਅਸੀਂ ਵੀ ਆ ਜਾਵਾਂਗੇ। ਇਹ ਕਹਿ ਕੇ ਨਾਨਕ ਜੀ ਉੱਥੋਂ ਦੀ ਅੱਗੇ ਨੂੰ ਚੱਲ ਗਏ। ਸ਼ਹਿਜ਼ਾਦਾ ਜੀ ਆਪਣੇ ਪਿਤਾ ਮਰਦਾਨਾ ਜੀ ਦੀ ਜਿੱਥੇ ਮੜ੍ਹੀ ਸੀ ਉਸ ਦੇ ਲਾਗੇ ਸਥਾਨ ਬਣਾ ਕੇ ਰਹਿਣ ਲੱਗ ਪਏ। ਧੰਨਵਾਦ।